Waheguru ji ਕਾ Khalsa, waheguru ਜੀ ਕੀ ਫਤਿਹ।
ਦੇਵਗੰਧਾਰੀ ਮਹੱਲਾ ਨਾਵਾ। ਜਦੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਬਾਬੇ ਬਕਾਲੇ ਵਿਖੇ ਨਿਵਾਸ ਕਰ ਰਹੇ ਸਨ, ਉਸ ਵੇਲੇ ਉੱਥੇ ਨਗਰ ਦਾ ਇੱਕ ਪ੍ਰੇਮੀ ਰੋਜ਼ਾਨਾ ਹੀ ਗੁਰੂ ਜੀ ਦੇ ਦਰਸ਼ਨ ਕਰਨ ਆਇਆ ਕਰਦਾ ਸੀ ਤੇ ਬੜੇ ਪਿਆਰ ਨਾਲ ਸੇਵਾ ਕਰਿਆ ਕਰਦਾ ਅਤੇ ਸ਼ਾਮ ਨੂੰ ਕਥਾ ਵੀ ਕਰਿਆ ਕਰਦਾ। ਕੁਝ ਸਮੇਂ ਬਾਅਦ ਜਦੋਂ ਉਸ ਦਾ ਵਿਆਹ ਹੋ ਗਿਆ ਤਾਂ ਇਸ ਦੀ ਘਰਵਾਲੀ ਨੇ ਘਰਦਿਆਂ ਤੋਂ ਅੱਡ ਕਰਵਾ ਦਿੱਤਾ। ਫਿਰ ਜੋ ਇਹ ਕਥਾ ਕਰਨ ਆਇਆ ਕਰਦਾ ਸੀ ਉਸ ਪਾਸੇ ਤੋਂ ਵੀ ਹਟਾ ਲਿਆ ਤੇ ਕਹਿੰਦੀ ਕਿ ਤੁਸੀਂ ਕਥਾ ਕਰਨ ਚੱਲੇ ਜਾਂਦੇ ਹੋ ਤੇ ਮੈਂ ਇਕੱਲੀ ਹੀ ਸੁੰਨੇ ਘਰ ਵਿੱਚ ਰਹਿ ਜਾਂਦੀ ਹਾਂ, ਤੁਸੀਂ ਇੱਥੇ ਹੀ ਕਥਾ ਸੁਣਾ ਦਿਆ ਕਰੋ। ਇਉਂ ਘਰਵਾਲੀ ਦੇ ਮੋਹ ਵਿੱਚ ਫਸਿਆ ਹੋਇਆ ਗੁਰੂ ਸਾਹਿਬ ਜੀ ਦੇ ਦਰਸ਼ਨਾਂ ਤੋਂ ਵੀ ਜਾਂਦਾ ਰਿਹਾ। ਇੱਕ ਦਿਨ ਗੁਰੂ ਸਾਹਿਬ ਜੀ ਬਿਆਸਾ ਵੱਲ ਵਿਚਰਦੇ ਹੋਏ ਜਾ ਰਹੇ ਸਨ। ਉਹ ਪ੍ਰੇਮੀ ਉੱਧਰੋਂ ਪੱਠਿਆਂ ਦੀ ਭਰੀ ਚੁੱਕੀ ਹੋਈ ਆ ਰਿਹਾ ਸੀ ਤੇ ਮਹਾਰਾਜ ਜੀ ਦੇ ਦਰਸ਼ਨ ਕਰਕੇ ਪੈਰੀਂ ਮੱਥਾ ਟੇਕਿਆ। ਸਤਿਗੁਰਾਂ ਨੇ ਕਿਹਾ, ਪ੍ਰੇਮੀਆਂ ਕੀ ਗੱਲ ਹੋ ਗਈ, ਤੂੰ ਹੁਣ ਕਦੇ ਸਤਸੰਗਤ ਕਰਨ ਨਹੀਂ ਆਇਆ? ਤਾਂ ਉਸਨੇ ਅਗਿਆਨਤਾ ਵਸ ਹੋ ਕੇ ਕਿਹਾ ਕਿ ਮਹਾਰਾਜ, ਘਰ ਵਾਲੇ ਪਿਆਰ ਹੀ ਬਹੁਤ ਕਰਦੇ ਹਨ, ਜਿਸ ਕਰਕੇ ਆਇਆ ਹੀ ਨਹੀਂ ਜਾਂਦਾ। ਸਤਿਗੁਰਾਂ ਨੇ ਕਿਹਾ ਕਿ ਪਰਿਵਾਰ ਸੰਸਾਰ ਦਾ ਪਿਆਰ ਮਿਥਿਆ ਹੁੰਦਾ ਹੈ। ਤਾਂ ਕਹਿੰਦਾ ਕਿ ਨਹੀਂ ਮਹਾਰਾਜ, ਮੇਰੇ ਘਰ ਦੇ ਤਾਂ ਸੱਚਾ ਪਿਆਰ ਕਰਦੇ ਹਨ। ਤਾਂ ਸਤਿਗੁਰੂ ਜੀ ਕਹਿਣ ਲੱਗੇ ਕਿ ਹੇ ਭਾਈ, ਸਭ ਆਪਣੇ ਸਵਾਰਥ ਲਈ ਹੀ ਪਿਆਰ ਕਰਦੇ ਆ। ਪਰਿਵਾਰ ਤੇ ਸੰਬੰਧੀਆਂ ਵਿੱਚੋਂ ਸਰੀਰ ਦੇ ਅੰਤ ਵੇਲੇ ਕੋਈ ਵੀ ਸਹਾਇਤਾ ਕਰਨ ਵਾਲਾ ਨਹੀਂ ਹੁੰਦਾ। ਫਿਰ ਉਸਨੇ ਸਤਿਗੁਰੂ ਜੀ ਨੂੰ ਬੇਨਤੀ ਕੀਤੀ ਕਿ ਮਹਾਰਾਜ ਸਤਿਗੁਰੂ ਜੀ, ਤੁਸੀਂ ਮੇਰੇ ਭਲੇ ਲਈ ਉਪਦੇਸ਼ ਬਖਸ਼ੋ। ਤਦ ਸਤਿਗੁਰੂ ਜੀ ਨੇ ਉਸ ਨੂੰ ਪਰਿਵਾਰ ਦੇ ਮੋਹ ਤੋਂ ਉਪਰਾਮ ਕਰਨ ਲਈ ਅਤੇ ਉਸ ਦਾ ਪਰਲੋਕ ਸੁਹੇਲਾ ਕਰਨ ਲਈ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਇਹ ਵੈਰਾਗਮਈ ਸ਼ਬਦ ਉਚਾਰਨ ਕਰਦੇ ਹਨ। ਜਗਤ ਮੈਂ ਝੂਠੀ ਦੇਖੀ ਪ੍ਰੀਤ। ਹੇ ਭਾਈ, ਜਗਤ ਸੰਸਾਰ ਦੇ ਵਿੱਚ ਝੂਠੀ ਹੀ ਪ੍ਰੀਤ ਲਗਨ ਦੇਖੀ ਹੈ। ਆਪਣੇ ਹੀ ਸੁਖ ਸਿਉ ਸਭ ਲਾਗੇ, ਕਿਆ ਦਾਰਾ ਕਿਆ ਮੀਤ ਰਹਾਉ। ਸਾਰੇ ਆਪਣੇ ਆਪਣੇ ਹੀ ਸੁੱਖ ਦੇ ਨਾਲ ਲੱਗੇ ਹੋਏ ਆ। ਕੀ ਕੋਈ ਕਿਸੇ ਦੀ ਦਾਰਾ ਇਸਤਰੀ ਹੈ ਤੇ ਕੀ ਕੋਈ ਕਿਸੇ ਦਾ ਮੀਤ ਮਿੱਤਰ ਹੈ। ਰਹਾਉ ਬਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਹਨ। ਮੇਰੋ ਮੇਰੋ ਸਭੈ ਕਹਿਤ ਹੈ, ਹਿਤ ਸਿਉ ਬਾਧਿਓ ਚੀਤ।
ਬਹੁਤ ਸਾਰੇ ਮੇਰਾ ਮੇਰਾ ਕਹਿੰਦੇ ਹਨ, ਜਿਨ੍ਹਾਂ ਦਾ ਹਿੱਤ ਪ੍ਰੇਮ ਭਾਵ ਮੋਹ ਦੇ ਨਾਲ ਚਿੱਤ ਬੱਝਾ ਹੋਇਆ ਹੈ। ਅੰਤਕਾਲ ਸੰਗੀ ਨਹਿ ਕੋਊ, ਇਹ ਅਚਰਜ ਹੈ ਰੀਤ। ਪਰ ਅੰਤਕਾਲ ਮੌਤ ਦੇ ਸਮੇਂ ਕੋਈ ਵੀ ਜੀਵ ਦਾ ਸਾਥੀ ਨਹੀਂ ਹੁੰਦਾ। ਇਹ ਇਸ ਜਗਤ ਦੀ ਬਹੁਤ ਅਚਰਜ ਅਚਰਜ ਰੀਤੀ ਹੈ। ਮਨ ਮੂਰਖ ਅਜਹੁ ਨਹਿ ਸਮਝਤ, ਸਿੱਖ ਦੈ ਹਾਰਿਓ ਨੀਤ। ਇਹ ਸਭ ਕੁਝ ਵੇਖ ਕੇ ਮੂਰਖ ਬੇਸਮਝ ਮਨ ਅਜੇ ਵੀ ਨਹੀਂ ਸਮਝਦਾ। ਇਸ ਨੂੰ ਨਿਤਾ ਪ੍ਰਤੀ ਸਿੱਖਿਆ ਦੇ ਕਰਕੇ ਵੀ ਹਾਰ ਗਿਆ ਹਾਂ। ਨਾਨਕ ਭੌਜਲ ਪਾਰ ਪਰੈ, ਜੋ ਗਾਵੈ ਪ੍ਰਭ ਕੇ ਗੀਤ। ਸਤਿਗੁਰੂ ਸਾਹਿਬ ਜੀ ਉਚਾਰਨ ਕਰਦੇ ਹਨ ਕਿ ਹੇ ਭਾਈ, ਤਦੋਂ ਹੀ ਭੌਜਲ ਭੈਦਾਇਕ ਸੰਸਾਰ ਸਮੁੰਦਰ ਤੋਂ ਪਾਰ ਮੁਕਤ ਰੂਪ ਕਿਨਾਰੇ ਤੇ ਪਈਦਾ ਹੈ, ਜਦੋਂ ਪਰਮੇਸ਼ਰ ਦੇ ਗੀਤ ਜਸ ਨੂੰ ਗਾਉਣਾ ਕਰੀਦਾ ਹੈ। ਰਾਗ ਬਿਹਾਗੜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਰਾਗ ਬਿਹਾਗੜਾ ਚੌਪਦੇ ਮਹੱਲਾ ਪੰਜਵਾ ਘਰ ਦੂਜਾ ਦੇ। ਘਰ ਦੂਜੇ ਦੇ। ਇੱਕ ਜੋ ਅਦਵੈਤ ਸਰੂਪ ਪਰਮੇਸ਼ਰ ਆ, ਜੋ ਓੰਕਾਰ ਸਰਬ ਦਾ ਪ੍ਰਕਾਸ਼ਕ ਆ, ਸਤ ਤ੍ਰੈ ਕਾਲ ਅਬਾਧ ਰੂਪ ਆ, ਤਿੰਨਾਂ ਕਾਲਾਂ ਵਿੱਚ ਜੋ ਸਤ ਸਰੂਪ ਆ, ਸਾਰੀ ਸ੍ਰਿਸ਼ਟੀ ਵਿੱਚ ਪ੍ਰਸਿੱਧ ਜਗਤ ਦਾ ਰਚਣਹਾਰ ਆ, ਪੁਰਖ ਸਭ ਥਾਈਂ ਪੂਰਨ ਆ, ਨਿਰਭਉ ਭੈ ਤੋਂ ਰਹਿਤ ਆ, ਨਿਰਵੈਰ ਵੈਰ ਤੋਂ ਰਹਿਤ ਆ, ਜਿਸ ਦਾ ਕਿਸੇ ਨਾਲ ਵੈਰ ਨਹੀਂ, ਮੌਤ ਤੋਂ ਰਹਿਤ ਆ, ਮੂਰਤ ਤੋਂ ਭਾਵ ਉਹਦੀ ਜਿਹੜੀ ਹਸਤੀ ਆ, ਅਜੂਨੀ ਅਜਨਮਾ ਵਾ, ਕਿਸੇ ਜੂਨ 'ਚ ਨਹੀਂ ਆਉਂਦਾ, ਸੈਭੰ ਸੁਤੇ ਪ੍ਰਕਾਸ਼ ਸਰੂਪ ਆ, ਗੁਰ ਚੇਤਨ ਅਤੇ ਪ੍ਰਸਾਦ ਆਨੰਦ ਸਰੂਪ ਆ। ਸਤਿਗੁਰਾਂ ਦੀ ਪ੍ਰਸਾਦ ਕਹੀਏ ਕਿਰਪਾ ਦੁਆਰਾ ਹੀ ਐਸਾ ਸਮਰੱਥ ਪਰਮੇਸ਼ਰ ਪ੍ਰਾਪਤ ਹੁੰਦਾ ਹੈ। ਇਹ ਰਾਗ ਦੇ ਆਦਿ ਵਿੱਚ ਮੰਗਲ ਕਰਕੇ ਅੱਗੇ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਰਾਗ ਬਿਹਾਗੜਾ ਦੇ ਅੰਦਰ ਦੂਜੇ ਘਰ ਸੁਰਤਾਲ ਵਿੱਚ ਚੌਪ ਦੇ ਚਾਰ ਪਦਿਆਂ ਵਾਲਾ ਸ਼ਬਦ ਉਚਾਰਨ ਕਰਦੇ ਹਨ। ਇਹ ਸ਼ਬਦ ਸਿੱਖਾਂ ਨੇ ਸਤਿਗੁਰਾਂ ਨੂੰ ਬੇਨਤੀ ਕਰਕੇ ਪੁੱਛਿਆ ਸੀ ਕਿ ਹੇ ਮਹਾਰਾਜ, ਇਹ ਜੀਵ ਬੰਧਨਾਂ ਵਿੱਚ ਕਿਉਂ ਪੈ ਗਏ ਆ ਅਤੇ ਇਹਨਾਂ ਦਾ ਛੁਟਕਾਰਾ ਕਿਵੇਂ ਹੋ ਸਕਦਾ? ਗੁਰ ਉੱਤਰ ਦਿੰਦੇ ਸ਼ਬਦ ਰਾਹੀਂ।
ਦੂਤਨ ਸੰਗਰੀਆ ਭੁਯੰਗਨ ਬਸਰੀਆ ਅਨਕ ਉਪਰੀਆ। ਹੇ ਭਾਈ, ਇਹ ਜੀਵ ਦੂਤਨ ਹੁੰਦਾ ਦੂਤਾਂ ਕਾਮ ਕ੍ਰੋਧ ਆਦਿ ਦਾ ਸੰਗਰੀਆ ਸੰਗ ਕਰਕੇ ਸਾਥੀ ਹੋਇਆ ਫਿਰਦਾ। ਇਹਨਾਂ ਦੂਤਾਂ ਤੋਂ ਸੰਗਰੀਆ ਸੰਗਣ ਦੀ ਬਜਾਏ ਇਹਨਾਂ ਦੀ ਸੰਗਤ ਕਰਦਾ ਵਾ। ਫਿਰ ਇਸ ਦੇ ਹਿਰਦੇ ਅੰਦਰ ਭੁਯੰਗਨ ਸੱਪਣੀ ਵਾਂਗ ਮਾਇਆ ਦਾ ਮੋਹ ਬਸਰੀਆ ਵਸ ਰਿਹਾ। ਮਾਇਆ ਨੇ ਜੀਵਾਂ ਨੂੰ ਆਪਣੇ ਵਸ ਵਿੱਚ ਕੀਤਾ ਹੋਇਆ। ਜਿਸ ਮਾਇਆ ਨੇ ਅਨੇਕਾਂ ਹੀ ਵੈਰਾਗੀ ਤਿਆਗੀ ਉਪਰੀਆ ਪੁੱਟ ਦਿੱਤੇ, ਨਾਸ਼ ਕਰ ਦਿੱਤੇ ਹਨ। ਤਉ ਮੈਂ ਹਰ ਹਰ ਕਰੀਆ ਤਉ ਸੁਖ ਸਹਿਜਰੀਆ ਰਹਾਉ। ਇਹ ਸਭ ਕੁਝ ਹੁੰਦਾ ਹੋਇਆ ਦੇਖ ਕੇ ਤਦੋਂ ਮੈਂ ਅਸੀਂ ਭਾਵ ਹਰੇ ਭਰੇ ਕਰਨ ਵਾਲੇ ਪਰਮੇਸ਼ਰ ਦਾ ਨਾਮ ਜਪਣਾ ਕੀਤਾ ਹੈ, ਜੋ ਨਾਮ ਕਰੀਆ ਮਲਾਹ ਦੀ ਨਿਆਈ ਸਾਡੇ ਬੁੱਧ ਰੂਪੀ ਬੇੜੇ ਨੂੰ ਸੰਸਾਰ ਰੂਪੀ ਸਮੁੰਦਰ ਤੋਂ ਪਾਰ ਕਰਨ ਵਾਲਾ ਹੈ। ਉਸ ਹਰ ਹਰ ਨਾਮ ਨੂੰ ਅਸੀਂ ਜਪਣਾ ਕੀਤਾ ਹੈ। ਤਦੋਂ ਸਹਿਜਰੀਆ ਸਹਿਜੇ ਹੀ ਸੁਖ ਆਨੰਦ ਸਰੂਪ ਪ੍ਰਾਪਤ ਹੋ ਗਿਆ। ਸੁਖ ਅਤੇ ਸਹਿਜਰੀਆ ਸ਼ਾਂਤੀ ਪ੍ਰਾਪਤ ਹੋ ਗਈ। ਰਹਾਉ ਬਿਸਰਾਮ ਦੇ ਕੇ ਕਿਰਪਾ ਕਰਦੇ ਹਨ। ਮਿਥਨ ਮੋਹਰੀਆ ਅਨਕੋ ਮੇਰੀਆ ਵਿੱਚ ਘੂਮਨ ਘਿਰੀਆ। ਜੀਵਾਂ ਦਾ ਮਿਥਨ ਮਿਥਿਆ ਸੰਸਾਰ ਪਦਾਰਥਾਂ ਸਰੀਰਾਂ ਵਿੱਚ ਮੋਹਰੀਆ ਮੋਹ ਲੱਗਾ ਹੋਇਆ। ਅੰਨ ਹੁੰਦਾ ਹੋਰ ਦੂਜੀਆਂ ਕਿਸੇ ਦੀਆਂ ਚੀਜ਼ਾਂ ਨੂੰ ਮੇਰੀ ਮੇਰੀ ਕਰਦੇ ਆ, ਭਾਵ ਓਪਰੇ ਪਦਾਰਥਾਂ ਵਿੱਚ ਅਪਣੱਤ ਰੱਖਦੇ ਆ। ਅਨਕ ਉਮਰੀਆ, ਅਨਕ ਅਨੇਕਾਂ ਹੀ ਉਮਰੀਆ ਉਮਰਾਓ ਅਮਰੀਵ ਕਹਾਉਣ ਵਾਲੇ ਭਾਵ ਕਾਮ ਕ੍ਰੋਧ ਜਾਂ ਮਾਇਆ ਨੇ ਵਸ ਵਿੱਚ ਕੀਤੇ ਆ, ਕਿਸੇ ਨੂੰ ਨਹੀਂ ਇਸ ਮਾਇਆ ਨੇ ਛੱਡਿਆ। ਵਿੱਚ ਘੂਮਨ ਕਿਰਿਆ, ਮਹਾਰਾਜ ਕਹਿੰਦੇ ਫਿਰ ਤਿੰਨਾਂ ਗੁਣਾਂ ਜਾਂ ਜੰਮਣ ਮਰਨ ਰੂਪੀ ਘੁੰਮਣ ਕਿਰਿਆ, ਘੁੰਮਣ ਘੇਰੀ ਦੇ ਅੰਦਰ ਹੀ ਤੁਰੇ ਫਿਰਦੇ ਆ। ਆਸਾ ਰੂਪੀ ਨਦੀ ਅੰਦਰ, ਤ੍ਰਿਸ਼ਨਾ ਰੂਪੀ ਲਹਿਰਾਂ ਵਿੱਚ, ਭਰਮ ਰੂਪੀ ਘੁੰਮਣ ਘੇਰ ਵਿੱਚ ਪਏ ਹੋਏ ਆ। ਸਗਲ ਬਟਰੀਆ ਬਿਰਖ ਇਕੱਤਰੀਆ ਬਹੁ ਬੰਧੈ ਪਰੀਆ। ਸਗਲ ਸਾਰੇ ਜੀਵ ਬਟਰੀਆ ਮੁਸਾਫਰ ਦੀ ਨਿਆਈ ਹਨ, ਜੋ ਕਿਉਂਕਿ ਬਾਟ ਬਟਾਊ ਸੋ ਜੋ ਲਾਵੈ ਨੇ sukhmani sahib ਚ ਆਉਂਦਾ ਨਾ, ਬਾਟ ਹੁੰਦਾ ਰਸਤਾ, ਇੱਥੇ ਬਟਰੀਆ ਕਿਹਾ ਮਹਾਰਾਜ ਨੇ। ਸਗਲ ਸਾਰੇ ਜੀਵ ਬਟਰੀਆ ਮੁਸਾਫਰਾਂ ਦੀ ਰਾਹੀਆਂ ਦੀ ਨਿਆਈ ਆ, ਜੋ ਇੱਕ ਸੰਸਾਰ ਜਾਂ ਵਿਰਾਟ ਰੂਪ ਬਿਰਖ ਰੁੱਖ ਦੇ ਹੇਠਾਂ ਇਕੱਤਰੀਆ ਇਕੱਠੇ ਹੋਏ ਆ, ਪਰ ਕਾਮ ਕ੍ਰੋਧ ਜਾਂ ਮਾਇਆ ਦੇ ਮੋਹ ਵਿੱਚ ਲੱਗ ਕੇ ਬਹੁਤ ਸਾਰੇ ਕਰਤਾ ਭੋਗਤਾ ਆਦਿ ਦੇ ਬੰਧਨਾਂ ਵਿੱਚ ਪੈ ਰਹੇ ਆ। ਅੱਗੇ ਪ੍ਰਸ਼ਨ ਕੀਤਾ ਸਿੱਖਾਂ ਨੇ ਫਿਰ, ਹੇ ਮਹਾਰਾਜ ਜੀ, ਇਸ ਤੋਂ ਬਚਣ ਦਾ ਉਪਾਅ ਵੀ ਦੱਸੋ। ਗੁਰੂ ਮਹਾਰਾਜ ਕਿਰਪਾ ਕਰਕੇ ਦੱਸਦੇ ਆ, ਥਿਰ ਸਾਧ ਸਫਰੀਆ ਜਹ ਕੀਰਤਨ ਹਰੀਆ ਨਾਨਕ ਸਰ ਨਰੀਆ।
ਹੇ ਭਾਈ, ਕੇਵਲ ਮਹਾਤਮਾ ਜਨਾਂ ਦੀ ਸਫਰੀਆ ਸਭਾ ਭਾਵ ਸਾਧ ਸੰਗਤ ਵਿੱਚ ਸਥਿਤ ਰਹਿਣ ਵਾਲੀ ਹੈ। ਸਾਧ ਸੰਗਤ ਹੀ ਸਫਲੀਆ ਹੈ, ਭਾਵ ਸਫਲ ਕਰਨ ਵਾਲੀ ਹੈ, ਜੋ ਆਪਣੇ ਸ਼ੁੱਧ ਸਰੂਪ ਵਿੱਚ ਸਥਿਤ ਕਰ ਦਿੰਦੀ ਹੈ। ਉਹਨਾਂ ਸਾਧੂ ਮਹਾਤਮਾ ਦੀ ਸੰਗਤ ਵਿੱਚ ਮਿਲ ਕੇ ਸਥਿਤ ਹੋਈਦਾ, ਉਹਨਾਂ ਦੀ ਸ਼ਰਨ ਪੈ ਕੇ ਹੀ ਇਸ ਕਾਮ ਕ੍ਰੋਧ ਲੋਭ ਮੋਹ ਕਲਯੁਗ ਤੋਂ ਬਚਣ ਦਾ ਇਹ ਸਫਲ ਲਾਭ ਹੈ। ਸਫਰੀ ਨਾਮ ਮੱਛੀ ਦਾ ਵੀ ਆ, ਭਾਵ ਮੱਛੀ ਦੀ ਨਿਆਈ ਪ੍ਰੇਮੀ ਜੋ ਪਰਮੇਸ਼ਰ ਰੂਪੀ ਜਲ ਵਿੱਚ ਸਥਿਤ ਰਹਿੰਦੇ ਆ, ਉਹਨਾਂ ਦੀ ਸੰਗਤ ਕਰਨੀ ਸਫਲੀ ਹੈ, ਜਿੱਥੇ ਹਰ ਵੇਲੇ ਹਰੀਆ ਪਰਮੇਸ਼ਰ ਦਾ ਕੀਰਤਨ ਜਸ ਹੁੰਦਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਆ ਕਿ ਉਹਨਾਂ ਮਹਾਤਮਾ ਦੀ ਸ਼ਰਨ ਵਿੱਚ ਪੈਣਾ ਕਰੀਏ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਬਿਹਾਗੜਾ ਮਹੱਲਾ ਨਾਵਾ। ਇੱਕ ਜੋ ਅਦੁੱਤੀ ਬ੍ਰਹਮ ਹੈ, ਓੰਕਾਰ ਸਾਰਿਆਂ ਦਾ ਜੋ ਪ੍ਰਕਾਸ਼ਕ ਹੈ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਨਾਲ ਪ੍ਰਾਪਤ ਹੁੰਦਾ। ਰਾਗ ਬਿਹਾਗੜਾ ਮਹੱਲਾ ਨਾਵਾ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਕਿਰਪਾ ਕਰ ਰਹੇ ਆ। ਕਾਂਸ਼ੀ ਦੇ ਸਿੱਖਾਂ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਕੋਲ ਬੇਨਤੀ ਕਰਕੇ ਇਹ ਪ੍ਰਸ਼ਨ ਕੀਤਾ ਸੀ ਕਿ ਮਹਾਰਾਜ, ਪਰਮੇਸ਼ਰ ਦੀ ਕੀ ਗਤੀ ਆ? ਅੱਗੇ ਫਿਰ ਤਦ ਨੌਵੇਂ ਪਾਤਸ਼ਾਹ ਦੱਸਦੇ ਆ, ਬਿਹਾਗੜਾ ਰਾਗ ਅੰਦਰ ਇਹ ਸ਼ਬਦ ਉਚਾਰਨ ਕਰਕੇ ਕਾਂਸ਼ੀ ਦੀ ਸੰਗਤ ਨੂੰ ਉਪਦੇਸ਼ ਬਖਸ਼ਿਸ਼ ਕੀਤਾ। ਹਰ ਕੀ ਗਤ ਨਹਿ ਕੋਊ ਜਾਣੈ। ਹੇ ਭਾਈ, ਪਰਮੇਸ਼ਰ ਦੀ ਗਤ ਹੁੰਦੀ ਰੀਤੀ ਮਰਿਆਦਾ, ਜਗਤ ਨੂੰ ਪੈਦਾ ਕਰਨਾ, ਪਾਲਣਾ ਤੇ ਪਰਲੋਂ ਆਦਿ ਕਰਨ ਦੀ ਰੀਤੀ ਨੂੰ ਕੋਈ ਵੀ ਨਹੀਂ ਜਾਣ ਸਕਦਾ। ਜੋਗੀ ਜਤੀ ਤਪੀ ਪਚ ਹਾਰੇ, ਅਰ ਬਹੁ ਲੋਗ ਸਿਆਨੇ ਰਹਾਉ। ਪਾਤਸ਼ਾਹ ਦੱਸ ਰਹੇ ਆ, ਜੋਗੀ ਜੋਗ ਧਾਰਨ ਕਰਨ ਵਾਲੇ ਗੋਰਖਨਾਥ, ਜਤੀ ਜਤ ਦੇ ਧਾਰਨ ਵਾਲੇ, ਤਿਆਗੀ ਸੰਨਿਆਸੀ ਆਦਿ ਤਪੱਸਿਆ ਕਰਨ ਵਾਲੇ ਅਤੇ ਬਹੁਤ ਸਿਆਣੇ ਸਿਆਣੇ ਲੋਕ, ਵਿਦਵਾਨ ਲੋਕ ਸਾਰੇ ਖੱਪ ਥੱਕ ਹਾਰ ਗਏ ਆ। ਉਸ ਦੀ ਰੀਤੀ ਨੂੰ ਸਾਧਨਾ ਕਰਕੇ ਜਾਣਨ ਦੀ ਕੋਸ਼ਿਸ਼ ਤਾਂ ਕਰਦੇ ਆ, ਪਰ ਜਾਣ ਨਹੀਂ ਸਕੇ। ਰਹਾਉ। ਵਿਸਰਾਮ ਦੇ ਕੇ ਕਿਰਪਾ ਕਰਦੇ ਅੱਗੇ ਹੋਰ ਦੱਸ ਰਹੇ ਆ। ਛਿਨ ਮਹਿ ਰਾਉ ਰੰਕ ਕੋ ਕਰਈ, ਰਾਉ ਰੰਕ ਕਰ ਡਾਰੇ। ਰੀਤੇ ਭਰੇ ਭਰੇ ਸਖਨਾਵੈ, ਯਹ ਤਾਕੋ ਬਿਵਹਾਰੇ। ਉਹ ਪਰਮੇਸ਼ਰ ਇੱਕ ਛਿਨ ਮਾਤਰ ਸਮੇਂ ਵਿੱਚ ਰੰਕ ਹੁੰਦਾ ਕੰਗਾਲਾਂ ਨੂੰ ਰਾਉ ਰਾਜਾ ਕਰ ਦਿੰਦਾ ਤੇ ਰਾਉ ਰਾਜਿਆਂ ਨੂੰ ਰੰਕ ਕੰਗਾਲ ਕਰ ਦਿੰਦਾ ਤੇ ਸੁੱਟ ਦਿੰਦਾ। ਜੋ ਰੀਤੇ ਖਾਲੀ ਆ ਉਹਨਾਂ ਨੂੰ ਭਰ ਦਿੰਦਾ ਰਾਤੋਂ ਰਾਤ ਅਤੇ ਭਰੇ ਹੋਇਆਂ ਨੂੰ ਸਖਨਾਵੈ ਸਖਣੇ ਖਾਲੀ ਕਰ ਦਿੰਦਾ। ਇਹ ਸਾਰਾ ਉਸ ਪਰਮੇਸ਼ਰ ਦਾ ਵਿਵਹਾਰੇ ਵਿਹਾਰ ਆ, ਭਾਵ ਆਪਣੀ ਇੱਛਾ ਅਨੁਸਾਰ ਉਹ ਖੇਲ ਖੇਡਦਾ, ਉਹ ਕਿਸੇ ਦੀ ਨਹੀਂ ਸੁਣਦਾ।
ਉਹਦਾ ਕੋਈ ਸ਼ਰੀਕ ਨਹੀਂ, ਉਹ ਕਿਸੇ ਦੀ ਕੋਈ ਆਗਿਆ ਨਹੀਂ ਮੰਨਦਾ, ਉਹਦੀ ਆਪਦੀ ਸਾਰੀ ਆਗਿਆ ਹੈ। ਆਪਣੀ ਮਾਇਆ ਆਪ ਪਸਾਰੀ, ਆਪਹਿ ਦੇਖਨ ਹਾਰਾ। ਪਰਮੇਸ਼ਰ ਨੇ ਆਪਣੀ ਤ੍ਰਿਗੁਣੀ ਰੂਪ ਮਾਇਆ ਆਪ ਹੀ ਫੈਲਾਉਣਾ ਕੀਤੀ ਆ, ਜਿਸ ਵਿੱਚ ਸਾਂਤਕੀ ਭਾਵ ਦੇਵਤਾ ਸੁਭਾਅ ਵਾਲੇ, ਰਾਜਸੀ ਭਾਵ ਮੱਧਮ ਸੁਭਾਅ ਵਾਲੇ, ਤਾਮਸੀ ਭਾਵ ਪਸ਼ੂ ਸੁਭਾਅ ਵਾਲੇ ਜੀਵ ਪੈਦਾ ਕੀਤੇ ਆ। ਉਹਨਾਂ ਦਾ ਦ੍ਰਿਸ਼ਟਾ ਰੂਪ ਹੋ ਕੇ ਆਪ ਹੀ ਦੇਖਣ ਵਾਲਾ। ਨਾਨਾ ਰੂਪ ਧਰੇ ਬਹੁ ਰੰਗੀ, ਸਭ ਤੇ ਰਹਿ ਨਿਆਰਾ। ਆਪਣੀ ਸ਼ਕਤੀ ਨਾਲ ਅਨੇਕਾਂ ਤਰ੍ਹਾਂ ਦੇ ਰੂਪ ਤੇ ਬਹੁ ਰੰਗੀ, ਬਹੁਤੇ ਰੰਗਾਂ ਦੇ ਆਕਾਰ ਧਾਰ ਲੈਂਦਾ। ਫਿਰ ਸਾਰੇ ਆਕਾਰ ਧਾਰ ਕੇ ਵੀ ਸਾਰਿਆਂ ਤੋਂ ਨਿਆਰਾ ਰਹਿੰਦਾ, ਨਿਰਲੇਪ ਰਹਿੰਦਾ, ਵੱਖਰਾ ਰਹਿੰਦਾ। ਅਗਣਤ ਅਪਾਰ ਅਲਖ ਨਿਰੰਜਨ, ਜਿਹ ਸਭ ਜਗ ਭਰਮਾਇਓ। ਜਿਸ ਪ੍ਰਭੂ ਦੀ ਮਾਇਆ ਨੇ ਸਾਰਾ ਜਗਤ ਹੀ ਭਰਮਾਉਣਾ ਕੀਤਾ, ਉਹ ਗਿਣਤੀ ਮਿਣਤੀ ਤੋਂ ਰਹਿਤ ਵੇਦ ਸ਼ਾਸਤਰਾਂ ਦੇ ਕਰਮ ਕਾਂਡ, ਉਪਾਸ਼ਨਾ, ਜੋਤਿਸ਼ ਦੇ ਜਾਂ ਕਾਲ ਗਿਆਨ ਕਰਕੇ ਗਿਣਿਆ ਨਹੀਂ ਜਾਂਦਾ। ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ, ਅਸ਼ੁੱਧ ਮਨ ਕਰਕੇ ਲਖਣ ਤੋਂ ਰਹਿਤ ਅਤੇ ਨਿਰੰਜਨ ਮਾਇਆ ਕਾਲਖ ਤੋਂ ਰਹਿਤ ਸ਼ੁੱਧ ਸਰੂਪ ਹੈ। ਸਗਲ ਭਰਮ ਤਜ ਨਾਨਕ ਪ੍ਰਾਣੀ, ਚਰਨ ਤਾਹਿ ਚਿਤ ਲਾਇਓ। ਸਤਿਗੁਰੂ ਸਾਹਿਬ ਜੀ ਉਚਾਰਨ ਕਰਦੇ ਆ ਕਿ ਹੇ ਪ੍ਰਾਣਾਧਾਰੀ ਜੀਵ, ਸਾਰੇ ਭਰਮ ਸੰਸਿਆ ਨੂੰ ਛੱਡ ਕਰਕੇ ਉਸ ਸਮਰੱਥ ਪਰਮੇਸ਼ਰ ਦੇ ਚਰਨਾਂ ਕਮਲਾਂ ਨਾਲ ਆਪਣੇ ਮਨ ਚਿੱਤ ਨੂੰ ਲਾਉਣਾ ਕਰ। ਰਾਗ ਰਾਗ ਬਿਹਾਗੜਾ ਸ਼ੰਤ ਮਹੱਲਾ ਚੌਥਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਬਿਹਾਗੜਾ ਦੇ ਅੰਦਰ ਚੌਥੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਘਰ ਸੁਰਤਾਲ ਵਿੱਚ, ਭਾਵ ਚੌਥੇ ਘਰ ਸੁਰਤਾਲ ਵਿੱਚ, ਪਾਤਸ਼ਾਹ ਜੀ ਪਹਿਲੇ ਘਰ ਸੁਰਤਾਲ ਵਿੱਚ ਸ਼ੰਤ ਜਸ ਰੂਪੀ ਬਾਣੀ ਉਚਾਰਨ ਕਰਦੇ ਆ। ਇੱਕ ਅਦਵੈਤ ਸਰੂਪ ਬ੍ਰਹਮ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਹਰ ਹਰ ਨਾਮ ਹਰ ਹਰ ਨਾਮ ਧਿਆਈਐ ਮੇਰੀ ਜਿੰਦੜੀਏ, ਗੁਰਮੁਖ ਨਾਮ ਅਮੋਲੇ RAM। ਹੇ ਸਾਡੀ ਜਿੰਦੜੀਏ ਜਿੰਦੇ, ਹਰੇਕ ਨੂੰ ਹਰੇ ਭਰੇ ਕਰਨ ਵਾਲੇ ਪਰਮੇਸ਼ਰ ਦੇ ਨਾਮ ਨੂੰ ਧਿਆਤਾ ਕਰ, ਬਿਰਤੀ ਕਰਕੇ ਧਿਆਉਣਾ ਕਰ ਅਤੇ ਮੁਖੀ ਗੁਰਾਂ ਦੁਆਰਾ ਪਰਮੇਸ਼ਰ ਦੇ ਅਮੋਲਕ ਨਾਮ ਨੂੰ ਰਸਨਾ ਨਾਲ ਜਪਣਾ ਕਰ। ਪਰਮੇਸ਼ਰ ਦਾ ਅਮੋਲਕ ਨਾਮ ਸਤਿਗੁਰਾਂ ਜਾਂ ਗੁਰਮੁਖਾਂ ਦੀ ਸੰਗਤ ਕਰਕੇ ਪ੍ਰਾਪਤ ਹੁੰਦਾ ਹੈ। ਹਰ ਰਸ ਬੀਧਾ ਹਰ ਮਨ ਪਿਆਰਾ, ਮਨ ਹਰ ਰਸ ਨਾਮ ਚ ਘੋਲੇ RAM। ਜਿਨ੍ਹਾਂ ਦਾ ਮਨ ਹਰੀ ਦੇ ਪਿਆਰੇ ਹਰ ਨਾਮ ਰਸ ਵਿੱਚ ਵਿੰਨ੍ਹਿਆ ਗਿਆ, ਉਹਨਾਂ ਦਾ ਮਨ ਹਰੀ ਦੇ RAM ਨਾਮ ਰਸ ਵਿੱਚ ਝਕੋਲਿਆ ਭਾਵ ਮਿਲਿਆ ਰਹਿੰਦਾ। ਹਰੇਕ ਦੇ ਮਨ ਨੂੰ ਪਿਆਰੇ ਲੱਗਣ ਵਾਲੇ ਹਰੀ ਦੇ ਨਾਮ ਰਸ ਵਿੱਚ ਜਿਨ੍ਹਾਂ ਦਾ ਮਨ ਵਿੰਨ੍ਹਿਆ ਗਿਆ, ਉਹਨਾਂ ਦਾ ਮਨ RAM ਨਾਮ ਰਸ ਵਿੱਚ ਝਕੋਲਿਆ ਰਹਿੰਦਾ ਹੈ। ਗੁਰਮਤਿ ਨਾਮ ਠਹਿਰਾਈਐ ਮੇਰੀ ਜਿੰਦੜੀਏ, ਅਨੰਤ ਨ ਕਾਹੂ ਡੋਲੇ RAM। ਹੇ ਮੇਰੀ ਸਾਡੀ ਜਿੰਦੇ, ਗੁਰਾਂ ਦੀ ਸਿੱਖਿਆ ਦੁਆਰਾ ਆਪਣੇ ਮਨ ਨੂੰ ਇਸਤਤ ਕਰ, ਤਾਂ ਜੋ ਇਹ ਮਨ ਪਰਮੇਸ਼ਰ ਦੇ ਨਾਮ ਨੂੰ ਛੱਡ ਕੇ ਹੋਰ ਝੂਠੇ ਪਦਾਰਥਾਂ ਵਿੱਚ ਕਿਤੇ ਵੀ ਡੋਲਣਾ ਨਾ ਕਰੇ। ਮਨ ਚਿੰਦ ਅੜਾ ਫਲ ਪਾਇਆ ਹਰ ਪ੍ਰਭ, ਗੁਣ ਨਾਨਕ ਬਾਣੀ ਬੋਲੇ RAM। ਸਤਿਗੁਰੂ ਜੀ ਉਚਾਰਨ ਕਰਦੇ ਹਨ ਕਿ ਹਰੇ ਭਰੇ ਕਰਨ ਵਾਲਾ ਪਰਮੇਸ਼ਰ ਹੈ, ਉਸ ਦੀ ਪ੍ਰਾਪਤੀ ਰੂਪ ਮਨ ਇੱਛਤ ਫਲਾਂ ਨੂੰ ਉਹਨਾਂ ਨੇ ਪਾਉਣਾ ਕੀਤਾ ਹੈ ਜੋ RAM ਪਰਮੇਸ਼ਰ ਦੀ ਗੁਣਾ ਗਿਆਨ ਵਾਲੀ ਬਾਣੀ ਬੋਲਦੇ ਆ। ਗੁਰਮਤਿ ਮਨ ਅੰਮ੍ਰਿਤ ਵੁਠੜਾ ਮੇਰੀ ਜਿੰਦੜੀਏ, ਮੁਖ ਅੰਮ੍ਰਿਤ ਬੈਣ ਅਲਾਏ RAM। ਹੇ ਮੇਰੀ ਸਾਡੀ ਜਿੰਦੇ, ਜਿਨ੍ਹਾਂ ਦੇ ਮਨ ਹਿਰਦੇ ਵਿੱਚ ਗੁਰਾਂ ਦੀ ਸਿੱਖਿਆ ਦੁਆਰਾ ਮ੍ਰਿਤੂ ਤੋਂ ਰਹਿਤ ਕਰਨ ਵਾਲਾ ਨਾਮ ਵੁਠੜਾ ਕਹੀਏ ਵਸਦਾ ਹੈ, ਉਹ ਆਪਣੇ ਮੂੰਹੋਂ RAM ਪਰਮੇਸ਼ਰ ਦੀ ਪ੍ਰਾਪਤੀ ਕਰਾਉਣ ਵਾਲੇ ਅੰਮ੍ਰਿਤ ਰੂਪ ਬੈਣ ਬਚਨ ਉਚਾਰਦੇ ਆ। ਅੰਮ੍ਰਿਤ ਬਾਣੀ ਭਗਤ ਜਨਾ ਕੀ ਮੇਰੀ ਜਿੰਦੜੀਏ, ਮਨ ਸੁਣੀਐ ਹਰ ਲਿਵ ਲਾਏ RAM। ਹੇ ਮੇਰੀ ਸਾਡੀ ਜਿੰਦੜੀਏ ਜਿੰਦੇ, ਪਰਮੇਸ਼ਰ ਦੇ ਭਗਤ ਜਨਾਂ ਭਗਤੀ ਕਰਨ ਵਾਲੇ ਮਹਾਂਪੁਰਖਾਂ ਦੀ ਬਾਣੀ ਅੰਮ੍ਰਿਤ ਵਰਗੀ ਮਿੱਠੀ ਹੈ, ਅਮਰ ਕਰਨ ਵਾਲੀ ਬਾਣੀ ਬੋਲਦੇ ਹੋ, ਜਿਸ ਨੂੰ ਹਰੇ ਭਰੇ ਕਰਨ ਵਾਲੇ RAM ਪਰਮੇਸ਼ਰ ਵਿੱਚ ਮਨ ਚਿੱਤ ਦੀ ਲਿਵ ਬਿਰਤੀ ਲਾ ਕੇ ਸੁਣਨਾ ਕਰੀਏ। ਜਿਸ ਕਰਕੇ ਚਿਰੀ ਵਿਛੁੰਨਾ ਹਰ ਪ੍ਰਭ ਪਾਇਆ, ਗਲ ਮਿਲਿਆ ਸਹਿਜ ਸੁਭਾਏ RAM। ਚਿਰਾਂ ਦੇ ਵਿਛੁੰਨਾ ਵਿਛੜਿਆ ਹੋਇਆਂ ਨੇ ਹਰੀ ਪਰਮੇਸ਼ਰ ਨੂੰ ਪਾ ਲਿਆ ਤੇ ਸਹਿਜ ਸ਼ਾਂਤੀ ਸੁਭਾਅ ਹੀ ਧਾਰਨ ਕਰਕੇ ਸਹਿਜ ਸੁਭਾਵਕ ਹੀ ਪਰਮੇਸ਼ਰ ਗਲ ਕੰਠ ਨਾਲ ਮਿਲਿਆ ਹੈ। ਜਨ ਨਾਨਕ ਮਨ ਆਨੰਦ ਭਇਆ ਹੈ ਮੇਰੀ ਜਿੰਦੜੀਏ, ਅਨਹਤ ਸ਼ਬਦ ਵਜਾਏ RAM। Satguru Sahib ji ਉਚਾਰਨ ਕਰਦੇ ਹਨ ਕਿ ਹੇ ਮੇਰੀ ਸਾਡੀ ਜਿੰਦੜੀਏ ਜਿੰਦੇ, ਉਹਨਾਂ ਦੇ ਮਨ ਹਿਰਦੇ ਵਿੱਚ ਹੀ ਆਨੰਦ ਹੋਇਆ ਹੈ ਜਿਨ੍ਹਾਂ ਨੇ RAM ਪਰਮੇਸ਼ਰ ਦੇ ਨਾਮ ਰੂਪੀ ਨਾਸ਼ ਤੋਂ ਰਹਿਤ ਸ਼ਬਦ ਵਜਾਉਣਾ ਕੀਤੇ ਆ, ਭਾਵ ਸ਼ਬਦਾਂ ਨੂੰ ਉਚਾਰਣਾ ਕੀਤਾ ਹੈ, ਜਿਨ੍ਹਾਂ ਦੇ ਹਿਰਦੇ ਵਿੱਚ ਇੱਕ ਰਸ ਬ੍ਰਹਮ ਪ੍ਰਗਟ ਹੋ ਆਇਆ ਹੈ। ਸਖੀ ਸਹੇਲੀ ਮੇਰੀਆ ਮੇਰੀ ਜਿੰਦੜੀਏ, ਕੋਈ ਹਰ ਪ੍ਰਭ ਆਣ ਮਿਲਾਵੈ RAM।
ਹੇ ਮੇਰੀ ਸਾਡੀ ਜਿੰਦੜੀਏ ਜਿੰਦੇ, ਉਹ ਹੀ ਸਾਡੀਆਂ ਸਖੀਆਂ ਸਹੇਲੀਆਂ, ਪਿਆਰੀਆਂ ਸਹੇਲੀਆਂ, ਸ਼ਰਧਾ ਵਾਲੀਆਂ ਸਖੀਆਂ ਤੇ ਭਗਤੀ ਵਾਲੀਆਂ ਸਹੇਲੀਆਂ, ਜੇ ਕੋਈ ਆ ਕਰਕੇ ਸਾਨੂੰ ਹਰੇ ਭਰੇ ਕਰਨ ਵਾਲੇ ਰਾਮ ਪਰਮੇਸ਼ਰ ਨਾਲ ਮਿਲਾ ਦੇਣ। ਹਉ ਮਨ ਦੇਵੋ ਤਿਸ ਆਪਣਾ ਮੇਰੀ ਜਿੰਦੜੀਏ, ਹਰ ਪ੍ਰਭ ਕੀ ਹਰ ਕਥਾ ਸੁਣਾਵੈ ਰਾਮ। ਹੇ ਮੇਰੀ ਸਾਡੀ ਜਿੰਦੜੀਏ ਜਿੰਦੇ, ਅਸੀਂ ਉਸ ਨੂੰ ਆਪਣਾ ਮਨ ਭੇਟਾ ਰੂਪ ਦੇਣਾ ਕਰੀਏ, ਜੋ ਸਾਨੂੰ ਰਮੇ ਹੋਏ ਹਰੀ ਪ੍ਰਭੂ ਦੀ ਕਥਾ ਦੇ ਦਾਈ ਸੁਣਾਉਣਾ ਕਰੇ। ਗੁਰਮੁਖ ਸਦਾ ਅਰਾਧ ਹਰ ਮੇਰੀ ਜਿੰਦੜੀਏ, ਮਨ ਚਿੰਦ ਅੜਾ ਫਲ ਪਾਵੈ ਰਾਮ। ਹੇ ਮੇਰੀ ਸਾਡੀ ਜਿੰਦੇ ਜਿੰਦੜੀਏ, ਗੁਰਮੁਖਾਂ ਦੀ ਸੰਗਤ ਵਿੱਚ ਮਿਲ ਕੇ ਹਮੇਸ਼ਾ ਹੀ ਪਰਮੇਸ਼ਰ ਨੂੰ ਦਿਲ ਦੀ ਭਾਵਨਾ ਦੇ ਨਾਲ ਆਰਾਧਨਾ ਕਰ, ਸ਼ਰਧਾ ਨਾਲ ਆਰਾਧਨਾ ਕਰ, ਪਰਮੇਸ਼ਰ ਦੇ ਪਾਸੋਂ ਮਨ ਚਿੰਦਿਆ ਫਲ ਭਾਉਂਦਾ ਫਲ ਪਾ ਲਵੇਂਗੀ। ਨਾਨਕ ਭਜ ਹਰ ਸਰਣਾਗਤੀ ਮੇਰੀ ਜਿੰਦੜੀਏ, ਵਡਭਾਗੀ ਨਾਮ ਧਿਆਵੈ ਰਾਮ। ਸਤਿਗੁਰੂ ਸਾਹਿਬ ਜੀ ਉਚਾਰਨ ਕਰਦੇ ਹਨ ਕਿ ਹੇ ਮੇਰੀ ਸਾਡੀ ਜਿੰਦੇ, ਪਰਮੇਸ਼ਰ ਦੀ ਸ਼ਰਨ ਵਿੱਚ ਪ੍ਰਾਪਤ ਹੋ ਕੇ ਉਸ ਦੇ ਨਾਮ ਨੂੰ ਭਜ ਜਪਣਾ ਕਰ, ਕਿਉਂਕਿ ਬਹੁਤ ਵੱਡੇ ਭਾਗਾਂ ਵਾਲੇ ਹੀ ਰਾਮ ਪਰਮੇਸ਼ਰ ਦੇ ਨਾਮ ਨੂੰ ਧਿਆਉਂਦੇ ਆ। ਕਰ ਕਿਰਪਾ ਪ੍ਰਭ ਆਏ ਮਿਲ ਮੇਰੀ ਜਿੰਦੜੀਏ, ਗੁਰਮਤਿ ਨਾਮ ਪ੍ਰਗਾਸੇ ਰਾਮ। ਅਰਦਾਸ ਕਰਨ ਦੀ ਜਾਚ ਦੱਸਦੇ ਹੋਏ ਫਰਮਾਉਂਦੇ ਆ ਕਿ ਸਾਡੀ ਜਿੰਦੇ ਇਉਂ ਬੇਨਤੀ ਕਰ, ਹੇ ਪ੍ਰਭੂ ਪਰਮੇਸ਼ਰ, ਤੂੰ ਮਿਹਰ ਕਰਕੇ ਸਤਸੰਗਤ ਦੁਆਰਾ ਆ ਕੇ ਮਿਲਣਾ ਕਰ। ਹੇ ਰਾਮ ਰਮੇ ਹੋਏ ਪ੍ਰਭੂ, ਗੁਰਾਂ ਦੀ ਸਿੱਖਿਆ ਦੁਆਰਾ ਸਾਡੇ ਹਿਰਦੇ ਅੰਦਰ ਆਪਣੇ ਨਾਮ ਦਾ ਪ੍ਰਕਾਸ਼ ਕਰ। ਹਉ ਹਰ ਬਾਝ ਉਡੀਣੀਆਂ ਮੇਰੀ ਜਿੰਦੜੀਏ, ਜਿਉ ਜਲ ਬਿਨ ਕਮਲ ਉਦਾਸੇ ਰਾਮ। ਸਤਿਗੁਰੂ ਦੱਸ ਰਿਹਾ, ਹੇ ਸਾਡੀ ਜਿੰਦੇ, ਮੈਂ ਪਰਮੇਸ਼ਰ ਤੋਂ ਬਗੈਰ ਉਡੀਣੀਆਂ ਉਦਾਸ ਹੋ ਰਹੀ ਹਾਂ, ਜਿਵੇਂ ਜਲ ਤੋਂ ਬਗੈਰ, ਪਾਣੀ ਤੋਂ ਬਗੈਰ ਕੌਲ ਫੁੱਲ ਉਦਾਸ ਕੁਮਲਾ ਜਾਂਦਾ, ਇਉਂ ਰਾਮ ਤੋਂ ਬਿਨਾਂ ਸਾਡਾ ਹਿਰਦਾ ਰੂਪੀ ਕਮਲ ਕੁਮਲਾ ਜਾਂਦਾ। ਗੁਰ ਪੂਰੈ ਮੇਲਾਇਆ ਮੇਰੀ ਜਿੰਦੜੀਏ, ਹਰ ਸੱਜਣ ਹਰ ਪ੍ਰਭ ਪਾਸੇ ਰਾਮ। ਹੇ ਮੇਰੀ ਸਾਡੀ ਜਿੰਦੇ, ਪੂਰਨ ਸਤਿਗੁਰਾਂ ਨੇ ਕਿਰਪਾ ਕਰਕੇ ਪੂਰਨ ਪਰਮੇਸ਼ਰ ਦੇ ਨਾਲ ਮੇਲਿਆ ਹੈ। ਉਹ ਰਮਿਆ ਹੋਇਆ ਹਰੀ ਪ੍ਰਭੂ ਸਭ ਦਾ ਮਿੱਤਰ ਹੈ, ਹਰੇਕ ਦੇ ਪਾਸ ਭਾਵ ਅੰਗ ਸੰਗ ਹੈ। ਜੋ ਹਰੀ ਸੱਜਣ ਨਾਲ ਮਿਲ ਗਏ ਆ, ਉਹਨਾਂ ਦੇ ਵਿਆਪਕ ਪਰਮੇਸ਼ਰ ਨੇ ਜੰਮਣ ਮਰਨ ਆਦਿ ਦੇ ਫਾਹੇ ਨਾਸ਼ ਕਰ ਦਿੱਤੇ ਆ। ਧੰਨ ਧੰਨ ਗੁਰੂ ਹਰਿ ਦਸਿਆ ਮੇਰੀ ਜਿੰਦੜੀਏ, ਜਨ ਨਾਨਕ ਨਾਮ ਬਿਗਾਸੇ ਰਾਮ।
ਸਤਿਗੁਰੂ ਸਾਹਿਬ ਜੀ ਉਚਾਰਨ ਕਰਦੇ ਹਨ ਕਿ ਸਾਡੀ ਜਿੰਦੇ ਹੇ ਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ ਧੰਨਤਾ ਦੇ ਯੋਗ ਹਨ, ਜਿਨ੍ਹਾਂ ਨੇ ਸਾਨੂੰ ਪਰਮੇਸ਼ਰ ਬਾਰੇ ਦੱਸਿਆ, ਕਹਿਣਾ ਕੀਤਾ। ਅਸੀਂ ਜਨ ਦਾਸ ਤਾਂ ਪਰਮੇਸ਼ਰ ਦੇ ਨਾਮ ਨੂੰ ਜਪ ਕਰਕੇ ਬਿਗਾਸੇ ਆਨੰਦ ਦੇ ਸਹਿਤ ਹੋ ਗਏ ਹਾਂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।